ਲਓ ਵੀ ਮਿੱਤਰੋ, ਅੱਜ ਤੁਹਾਡੀ ਇੱਕ ਹੋਰ ਰੀਝ ਪੂਰੀ ਕਰਨ ਜਾ ਰਹੇ। ਜਿਹੜੇ ਭਰਾਵਾਂ ਦੀ ਮਨ ਦੀ ਤਮੰਨਾ ਸੀ ਵੀ ਪੰਜਾਬ ਨਸਲ ਦਾ ਘੋੜਾ ਤਿਆਰ ਕਰਨਾ, ਤਾਂ ਮਿੱਤਰੋ ਪੂਰੀ ਟੌਪ ਕੁਆਲਿਟੀ ਦਾ ਪੰਜਾਬ ਨਸਲ ਦਾ ਚੰਗੇ ਖਾਨਦਾਨ ਦਾ ਵਛੇਰਾ ਲਿਆਤਾ। ਪੰਜਾਬ ਨਸਲ ਮਤਲਬ ਆਪਣੇ ਮੱਝੂਕੇ ਖਾਨਦਾਨ, ਆਪਣੇ ਪੰਜਾਬ ਦੀ ਨਸਲ ਤੇ ਆਪਣੀ ਆਪਦੀ ਨਸਲ। ਦੋਸਤੋ, ਪੰਜਾਬ ਨਸਲ ਦਾ ਮੱਝੂਕੇ ਖਾਨਦਾਨ ਦਾ ਵਛੇਰਾ ਲਿਆਤਾ, ਚੰਗੀ ਬਰੀਕੀ ਵਾਲਾ ਵਛੇਰਾ। ਥੋੜ੍ਹਾ ਜਿਹਾ ਸਾਂਭ ਚੋਂ ਘੱਟ ਹੈ, ਪਰ ਉਹ ਜਿਹਾ ਬਣ ਵੀ ਰੇਟ ਸਿਰ ਹੀ ਜਾਣਾ। ਚੰਗਾ ਬੱਚਾ ਓਵਰਆਲ, ਕੰਨ ਕੰਡੀਸ਼ਨ ਤੋਂ ਲੈ ਕੇ ਪੈਰਾਂ ਪੂਰਾਂ ਦਾ ਐਨ ਪੂਰੀ ਓਕੇ ਆ ਰਿਪੋਰਟ, ਤੇ ਸਾਰੀ ਡਿਟੇਲ ਦਵਾਂਗੇ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਦੋਸਤੋ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਅੱਜ ਤਰੀਕ 17 ਜੂਨ 2025 ਦੀ ਇਹ ਵੀਡੀਓ ਹੈ ਜੀ, ਤੇ ਅੱਜ ਪੰਜਾਬ ਨਸਲ ਦਾ ਵਛੇਰਾ ਲਿਆਂਦਾ ਤੁਹਾਡੇ ਸਾਹਮਣੇ। ਕਾਫੀ ਭਰਾਵਾਂ ਦੇ ਫੋਨ ਆਉਂਦੇ ਸੀ, ਹੁਣ ਆਪਣੇ ਕੋਲ ਫਿਲਹਾਲ ਮੱਝੂਕੇ ਖਾਨਦਾਨ ਦਾ ਕੋਈ ਨੀਲਾ ਵਛੇਰਾ ਹੈ ਨਹੀਂ ਸੀ, ਨਾ ਵਛੇਰੀ ਸੀ ਨਾ ਵਛੇਰਾ। ਤੇ ਕਾਫੀ ਭਰਾਵਾਂ ਦੇ ਫੋਨ ਆ ਰਹੇ ਸੀ, ਬਾਈ ਯਾਰ ਜਾਂ ਤਾਂ ਮੱਝੂਕੇ ਲਾਈਨ ਦਾ ਵਛੇਰਾ ਹੋਵੇ ਜਾਂ ਵਛੇਰੀ ਹੋਵੇ, ਘੋੜੀ ਦੀ ਵੀ ਕਾਫੀ ਡਿਮਾਂਡ ਆ। ਆਪਣੇ ਹੁਣ ਪੰਜਾਬ 'ਚ ਮੱਝੂਕੇ ਲਾਈਨ ਦੇ ਜਾਨਵਰਾਂ ਦਾ ਟਰੈਂਡ ਦੁਬਾਰਾ ਚੱਲ ਪਿਆ ਦੋਸਤੋ। ਬਹੁਤ ਫੋਨ ਆਉਂਦੇ ਆ ਮੈਨੂੰ ਵੀ ਬਾਈ ਮੱਝੂਕੇ ਲਾਈਨ ਦਾ ਜਾਨਵਰ ਹੀ ਲੈਣਾ। ਤਾਂ ਮਿੱਤਰੋ ਅੱਜ ਤੁਹਾਡੇ ਲਈ ਵਛੇਰਾ ਲੱਭ ਕੇ ਲਿਆਂਦਾ, ਬਹੁਤ ਚੰਗਾ ਵਛੇਰਾ। ਕਹਿਣ ਦਾ ਮਤਲਬ ਕੰਨ ਕੰਡੀਸ਼ਨ ਦੀ, ਗਰਦਨ ਦੀ, ਲੈਂਥ ਲੁੰਥ ਦੀ, ਜਿਵੇਂ ਇੱਕ ਵਾਰ ਦੁੱਧੋਂ ਟੁੱਟ ਕੇ ਜਾਨਵਰ ਲਿੱਸਾ ਹੁੰਦਾ, ਤਾਂ ਬਾਈ ਉਹਨਾਂ ਨੇ ਦੁੱਧੋਂ ਤੋੜਿਆ ਹੋਇਆ ਸੀ ਤਾਂ ਲਿੱਸਾ ਜ਼ਰੂਰ ਹੋ ਗਿਆ, ਪਰ ਜਿਹੜੀ ਬਰੀਕੀ ਆ, ਕੁਆਲਿਟੀ, ਉਹ ਤਾਂ ਪਤਾ ਹੀ ਆ ਵੀ ਪਤਾ ਚੱਲ ਹੀ ਜਾਂਦੀ ਹੁੰਦੀ ਹੈ ਨਾ, ਕਿਉਂਕਿ ਜਿਹੜੀ ਇਹਦੀ ਬਣਤਰਾਂ ਬੁਣਤਰਾਂ ਉਹ ਤਾਂ ਜ਼ਿਆਦਾ ਮੈਨੂੰ ਦੱਸਣ ਦੀ ਲੋੜ ਨਹੀਂ। ਹੋਰ ਮੈਂ ਪਾਲ ਭੌਰੀਆਂ ਬਾਰੇ, ਉਮਰ ਬਾਰੇ ਤੁਹਾਨੂੰ ਡਿਟੇਲ ਦੇ ਦੇਣਾ ਬਸ। ਤੁਸੀਂ ਉਸ ਤੋਂ ਪਹਿਲਾਂ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਤੁਸੀਂ ਵੀ ਕਿਸੇ ਤਰ੍ਹਾਂ ਦਾ ਜਾਨਵਰ ਲੈਣਾ ਚਾਹੁੰਦੇ ਹੋ, ਮਾਰਕੀਟ ਨਾਲੋਂ ਸਸਤਾ ਲੈਣਾ ਚਾਹੁੰਦੇ ਆ, ਤਾਂ ਮਿੱਤਰੋ ਚੈਨਲ ਸਬਸਕ੍ਰਾਈਬ ਕਰ ਲਓ, ਨਹੀਂ ਤਾਂ ਥੱਲੇ ਨੰਬਰ ਚੱਲੀ ਜਾਂਦਾ, ਫੋਨ ਲਾ ਕੇ ਆਪਦੀ ਡਿਮਾਂਡ ਦੱਸ ਕੇ, ਹੈ ਨਾ, ਡਿਮਾਂਡ ਦੱਸ ਕੇ ਆਪ ਉੱਦਾਂ ਦਾ ਜਾਨਵਰ ਤੁਹਾਨੂੰ ਮਿਲ ਜੂ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ, ਡਿਟੇਲ ਦਿੰਦੇ ਹਾਂ। ਦੋਸਤੋ ਵਛੇਰਾ 8.5 ਮਹੀਨਿਆਂ ਦਾ, 8.5 ਤੋਂ 9 ਮਹੀਨੇ ਉਮਰ ਆ ਬੱਚੇ ਦੀ। ਬਾਲ ਭੌਰੀਆਂ ਸਾਫ ਆ, ਰੰਗ ਤੁਸੀਂ ਦੇਖ ਲਿਆ ਨੀਲਾ ਹੀ ਆ, ਹੌਲੀ ਹੌਲੀ ਹੁਣ ਇਹਨੇ ਡੈਪਲ ਸਟੇਜ 'ਚ ਆਊ, ਗ੍ਰੇ ਕਲਰ ਦਾ ਤੇ ਹੈ ਵਛੇਰਾ, ਮੱਥੇ ਫੁੱਲ ਆ, ਕੰਨ ਕੰਡੀਸ਼ਨ ਦਾ ਚੰਗਾ, ਬਰੀਕੀ ਵਾਲਾ ਕੰਨ ਆ, ਕੁੰਡੀ ਵਾਲਾ ਕੰਨ ਆ, ਕੋਈ ਓਵਰਲੈਪਿੰਗ ਨਹੀਂ, ਐਨ ਪੂਰੀ ਪਰਫੈਕਟ ਕੰਨ ਆ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਹੈ। ਫੇਸ ਫੂਸ ਬਹੁਤ ਜ਼ਿਆਦਾ ਪਤਲਾ ਤੇ ਗਰਦਨ ਦਾ ਜਿਹੜਾ ਕਰਵ ਆ, ਕੁੰਡ ਕੁੰਡ ਵੀ ਸੋਹਣਾ ਤੇ ਖੜਨੀ ਖੁੜਨੀ ਵੀ ਚੰਗੀ ਆ ਬੱਚੇ ਦੀ। ਹੱਥਾਂ ਪੈਰਾਂ ਦਾ ਸਾਫ ਆ ਦੋਸਤੋ, ਬਾਲ ਭੌਰੀਆਂ ਦਾ ਜਮਾਂ ਸਾਫ ਆ। ਹੁਣ ਇਹਦੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ ਜਿਹੜਾ ਲੁਧਿਆਣੇ ਸੂਬੇਦਾਰ ਘੋੜਾ ਮੱਝੂਕੇ ਲਾਈਨ ਦਾ, ਸੂਬੇਦਾਰ ਦਾ ਮਾਲਕਾਂ ਨੇ ਗਾਰੰਟੀ ਨਾਲ ਆਪਾਂ ਨੂੰ ਸੂਬੇਦਾਰ ਦਾ ਦਿੱਤਾ। ਬਾਕੀ ਆਪਾਂ ਜਦੋਂ ਸੌਦਾ ਵੀ ਹੋ ਗਿਆ, ਆਪਾਂ ਇੱਕ ਵਾਰ ਤੁਹਾਡੀ ਮਾਲਕ ਨਾਲ ਗੱਲ ਵੀ ਕਰਾ ਦਾਂਗੇ। ਸੋ ਮਿੱਤਰੋ ਕੋਈ ਜੇ ਪੰਜਾਬ ਨਸਲ ਦਾ ਵਛੇਰਾ ਪਾਲਣਾ ਚਾਹੁੰਦਾ ਹੋਇਆ ਤਾਂ ਅੱਜ ਆਹ ਵਛੇਰਾ ਜ਼ਰੂਰ ਦੇਖ ਕੇ ਜਾਇਓ। ਜਾਇਜ਼ ਰੇਟ ਦਾ, ਭਾਅ ਸਿਰ ਬਣ ਜੂ, ਕੋਈ ਆਏਂ ਨਹੀਂ, ਕੋਈ ਫਾਲਟ ਨਹੀਂ, ਬਾਲ ਭੌਰੀਆਂ ਦਾ ਗਲਤ ਨਹੀਂ, ਪੂਰੀ ਓਕੇ ਰਿਪੋਰਟ ਆ, ਜਮਾਂ ਘੱਟ ਮੁੱਲ ਦਾ ਮਿਲ ਜੂ। ਜੇ ਕਿਸੇ ਭਰਾ ਦੇ ਪਸੰਦ ਹੋਇਆ ਤਾਂ ਫੋਨ ਲਾ ਲਿਓ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨੂੰ, ਧੰਨਵਾਦ।